ਆ ਗਿਆ ਬਾਬਾ ਦਾਦਾ। ਸਾਢੇ ਗਿਆਰਾਂ ਦਾ। ਬਸ ਠੀਕ ਆ, ਗਿਣਾ ਪੈਸੇ।
ਸਾਰਾ ਕੁਝ ਆਪਾਂ ਐਂਡ ਤੇ ਦੱਸਾਂਗੇ। ਸੋ ਸਵਾਗਤ ਹੈ ਆਪਣੇ ਬਲੌਗ 'ਚ। ਅੱਜ ਆਪਾਂ ਗਏ ਆ ਦਸਵੇਂ ਪਾਤਸ਼ਾਹ ਦੀ ਧਰਤੀ ਤਲਵੰਡੀ ਸਾਬੋ, ਆਪਣੇ ਤਖਤ ਸਾਹਿਬ ਤੇ। ਤੇ ਉਦੋਂ ਥੋੜਾ ਜਿਹਾ ਪੰਜ ਕਿਲੋਮੀਟਰ ਗਾਹਾਂ ਜਾ ਕੇ ਭਾਗੀ ਬਾਂਦਰ ਮੰਡੀ ਲੱਗਦੀ ਹੈ ਸੱਜਣੋ। ਇਹ ਭਾਗੀ ਬਾਂਦਰ, ਇਹਦੀ ਲੋਕੇਸ਼ਨ ਵੀ ਆਪਾਂ ਦੱਸਾਂਗੇ। ਤੇ ਮੰਡੀ ਛੋਟੀ ਹੈ, ਪ੍ਰਮਾਤਮਾ ਸੁੱਖ ਰੱਖੇ ਮੰਡੀ ਵੱਡੀ ਹੋਊਗੀ, ਲੱਗਣ ਲੱਗ ਗਈ, ਸਾਰੇ ਭਾਈਆਂ ਦੇ ਮੋਹ ਪ੍ਰੇਮ ਨਾਲ ਹੀ ਵੱਧਦੀ ਹੈ। ਤੇ ਉਸ ਤੋਂ ਬਾਅਦ ਸੱਜਣੋ ਮੰਡੀ ਤੇ ਕੀ ਕੁਛ ਆਇਆ, ਕਿੰਨੇ ਦੀਆਂ ਕੋਈ ਚੀਜ਼ਾਂ ਵਿਕੀਆਂ, ਜਿਹੜੀ ਚੀਜ਼ ਜ਼ਿਆਦਾ ਆਈ, ਆਪਾਂ ਸਾਰਾ ਕੁਝ ਆਪਾਂ ਇਸ ਵੀਡੀਓ 'ਚ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਮੰਡੀਆਂ ਦੀ ਤੇ ਆਪਦੀ ਬੱਕਰੀਆਂ ਬਾਰੇ ਜਾਣਕਾਰੀ ਦਿੰਦੇ ਰਹਾਂਗੇ। ਸੋ ਚੰਗਾ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸੱਜਣੋ, ਨਹੀਂ ਕੋਈ ਚੱਕਰ ਨਹੀਂ। ਆਪਾਂ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਜੇ ਗਲਤੀ ਹੁੰਦੀ ਆ ਉਹ ਵੀ ਦੱਸ ਦਿਆ ਕਰੋ। ਸੋ ਚਲੋ ਵੀ ਸੱਜਣੋ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਮੰਡੀ ਦੇ ਦਰਸ਼ਨ। ਚਲੋ ਵੀ ਮੰਡੀ 'ਚ ਗਏ ਆਪਾਂ ਵੜ। ਮੰਡੀ ਛੋਟੀ ਆ ਯਾਰ, ਮੰਨ ਲਾ ਵੀ ਦੋ ਕੁ ਕਨਾਲਾਂ 'ਚ ਮੰਡੀ ਹੈ, ਕੋਈ ਜ਼ਿਆਦਾ ਵੱਡੀ ਮੰਡੀ ਨਹੀਂ ਕਹਿ ਸਕਦੇ। ਹੰਗੂਰਾ ਵਧੀਆ, ਸੱਜਣ ਬਹੁਤ ਵੀਰ ਆਏ, ਭਰਾ ਆਪਦੇ ਜਾਨਵਰ ਲੈ ਕੇ ਆਏ। ਮੰਡੀ ਵਾਲਿਆਂ ਵੀਰਾਂ ਦਾ ਬਹੁਤ ਸੋਹਣਾ ਪ੍ਰਬੰਧ ਆ, ਲੰਗਰ ਦਾ ਵੀ ਪ੍ਰਬੰਧ ਆ, ਚਾਹ ਪਾਣੀ ਸਭ ਦਾ ਪ੍ਰਬੰਧ ਹੈ ਸੱਜਣੋ, ਦੂਰੋਂ ਨੇੜੇ ਆਇਆਂ ਵਾਸਤੇ ਸਭ ਪ੍ਰਬੰਧ ਨੇ। ਸੋ ਮੰਡੀ ਤੇ ਕੀ ਆਇਆ, ਤੁਹਾਡੇ ਸਾਰਿਆਂ ਦੇ ਮਨ 'ਚ ਹੋਊ ਮੰਡੀ ਤੇ ਕੀ ਆਇਆ, ਕੀ ਕੁਛ ਆਇਆ। ਜਿਹੜੇ ਵੀਰ ਦੂਰ ਦਰਾਟੇ ਦੇ ਨੇ, ਮੰਨ ਲਾ ਦੂਰੋਂ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਮੰਡੀ ਤੇ ਜ਼ਿਆਦਾ ਚੀਜ਼ ਜਿਹੜੀ ਆਈ ਆ ਉਹ ਆ ਬਰਬਰੀ। ਸੋ ਅੱਜ ਕੱਲ ਬਰਬਰੀ ਦੀ ਡਿਮਾਂਡ ਹੱਦੋਂ ਵੱਧ ਹੋਈ ਪਈ ਆ ਸੱਜਣੋ, ਘੋਨੀ ਹੋਵੇ, ਸਿੰਗਾਂ ਵਾਲੀ ਹੋਵੇ, ਅਗਲਾ ਛੱਡਦਾ ਨਹੀਂ। ਆਹ ਦੇਖੋ ਪਾਣੀ ਦਾ ਪ੍ਰਬੰਧ ਆ ਸੱਜਣੋ, ਇੱਥੇ ਹੀ ਲੰਗਰ ਦਾ ਪ੍ਰਬੰਧ ਆ। ਵੀਰ ਉਹਨਾਂ ਨੇ ਨਵੀਂ ਨਵੀਂ ਮੰਡੀ ਸਟਾਰਟ ਕੀਤੀ ਆ, ਸੋ ਜਰੂਰ ਆਇਆ ਕਰੋ। ਹੰਗੌਰਾ ਤੁਹਾਡੇ ਨਾਲ ਹੀ ਮੰਡੀ ਨੇ ਵਧਣਾ ਸੱਜਣੋ। ਤੇ ਵੀਰ ਹੋਣੀ ਬਹੁਤ ਸੋਹਣੀ ਕੋਸ਼ਿਸ਼ ਕਰ ਰਹੇ ਆ ਯਾਰ, ਵੀ ਵੀ ਆਪਣੇ ਲਾਗੇ ਤਾਗੇ ਹੋਰ ਤਾਂ ਹੈ ਨਹੀਂ ਸੀ, ਇਹ ਮੰਡੀ ਲੱਗ ਗਈ। ਸੋ ਆਪਾਂ ਗੱਲ ਕਰਦੇ ਸੀ ਵੀ ਜਾਨਵਰਾਂ ਦੀ। ਕਾਟੂ ਮਾਲ ਵੀ ਆਇਆ, ਬੱਕਰੇ ਵੀ ਆਏ ਤੇ ਸੌਦਾ ਵੀ ਹੋਇਆ ਮੰਡੀ 'ਚ। ਤੇ ਆ ਨਵੇਂ ਆ ਹੁਣੀ ਆਈ ਸੀ ਟਰਾਲੀ ਆਪਣੇ ਮੂਹਰੇ ਮੂਹਰੇ। ਸੋ ਇਹਦੇ ਵਿੱਚ ਬਰਬਰੀਆਂ, ਬੀਟਲ ਤੇ ਬਰਬਰੀਆਂ ਯਾਰ ਬਹੁਤ ਸੋਹਣੀਆਂ ਕੁਆਲਿਟੀ ਦੀਆਂ ਆਈਆਂ, ਬੀਟਲ ਵੀ ਆਈਆਂ ਬਹੁਤ ਸੋਹਣੀਆਂ ਵਿੱਚ। ਪਰ ਇਹ ਗਾੜਾ ਜਿਹੜਾ ਆਪਾਂ ਕਹਿ ਸਕਦੇ ਆ, ਇਹ ਗਾੜਾ ਹੈਗਾ ਸੱਜਣੋ ਬੀਟਲ ਦਾ, ਉਹਦਾ ਸੌਰੀ ਬਰਬਰੀਆਂ ਦਾ। ਬਰਬਰੀਆਂ ਯਾਰ ਕਿਆ ਬਾਤਾਂ ਨੇ ਯਾਰ, ਤੁੰਗ ਵਾਲੀ ਮੰਡੀ ਤੇ ਨਹੀਂ ਇੰਨੀਆਂ ਬਰਬਰੀਆਂ ਆਈਆਂ। ਆਲਾ ਘਾਟੋ ਆ ਪੱਠ ਦੇਖੋ ਕਾਲੀ, ਚੈੱਕ ਕਰੋ ਯਾਰ, ਹੁਸਨ ਡੁੱਲ ਡੁੱਲ ਪੈਂਦਾ। ਇਹ ਪੱਠ ਦੀ ਕੀਮਤ ਤੇਰਾਂ ਹਜ਼ਾਰ ਰੁਪਿਆ ਸੀ, ਜਿਹੜੀ ਉਹ ਵਿੱਚ ਬੈਠੀ ਆ ਨਿਆਣੀ ਉਹਦੀ ਪੰਜ ਹਜ਼ਾਰ ਕੀਮਤ ਸੀ ਸੱਜਣੋ। ਨਾ ਸੌਰੀ ਪੰਜ ਪਤਾ ਨਹੀਂ ਸੱਤ ਮੰਗਿਆ ਸੀ ਉਹ ਵੀਰ ਨੇ ਆਪਦੀ, ਪਤਾ ਨਹੀਂ ਕਿੰਨੇ ਦੀ ਖਰੀਦ ਸੀ, ਆਪਾਂ ਨੂੰ ਨਹੀਂ ਪਤਾ। ਇਹ ਆਪਣਾ ਅੰਕਲ ਨਾਲ ਵਧੀਆ ਲਿਹਾਜ਼ ਆ। ਸੋ ਸਾਰੇ ਬੈਠੇ ਸੀ, ਵੱਡੇ ਬਜ਼ੁਰਗ ਵੀ ਬੈਠੇ ਸੀ ਤੇ ਮੰਡੀ ਬਾਰੇ ਗੱਲਾਂ ਬਾਤਾਂ ਹੋਈ ਗਈਆਂ। ਸੋ ਨਵੇਂ ਵੀਰ ਹਜੇ ਦੂ ਵਪਾਰੀ ਵਾਲੇ ਮਤਲਬ ਲੈਣ ਵਾਲੇ ਘੱਟ ਆਏ ਸੀ ਤੇ ਪਰ ਮੰਡੀ ਬਹੁਤ ਸੋਹਣੀ ਸੀ ਯਾਰ, ਬਹੁਤ ਸੋਹਣਾ ਪ੍ਰਬੰਧ ਸੀ, ਆਪਾਂ ਨੂੰ ਚੰਗੀ ਲੱਗੀ ਵੀ ਜੋ ਨਵਾਂ ਕੰਮ ਸ਼ੁਰੂ ਕੀਤਾ, ਹੌਲੀ ਹੌਲੀ ਭਰਨ ਲੱਗ ਜੂ, ਕੋਈ ਚੱਕਰ ਨਹੀਂ ਸੱਜਣੋ। ਸੋ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਬਰਬਰੀਆਂ। ਆ ਚੈੱਕ ਕਰੋ ਯਾਰ, ਕਿਆ ਬਾਤ ਹੈ ਯਾਰ। ਆ ਬਰਬਰਾ ਵਿਕ ਗਿਆ ਸੀ ਮੰਨ ਲਾ, ਬਹੁਤ ਸੋਹਣਾ ਸਮਾਨ ਆਇਆ ਸੀ। ਆ ਬਰਬਰੀਆਂ ਚੈੱਕ ਕਰੋ ਦੁਬਾਰਾ ਤੋਂ, ਤਾਂ ਆਪਾਂ ਇਹਨਾਂ ਦੀ ਸਪੈਸ਼ਲ ਵੀਡੀਓ ਬਣਾਈ। ਸੋ ਵੀਰ ਨੇ ਕੋਈ ਬਾਹਲੀ ਕੀਮਤ ਨਹੀਂ ਮੰਗੀ, ਜਾਇਜ਼ ਕੀਮਤ ਤੇ ਬਈ ਯਾਰ ਗੱਬਣ ਜਾਨਵਰ ਸੀ। ਦੋ ਦੋ ਦੰਦ ਪੱਠਾਂ ਸੀ ਸੱਜਣੋ ਇਹ ਸਾਰੀਆਂ, ਬਸ ਥੋੜੀਆਂ ਜਿਹੀਆਂ ਲਿੱਸੀਆਂ ਜ਼ਰੂਰ ਨੇ, ਦੋ ਦੋ ਦੰਦ। ਕੀਮਤ ਵੀ ਪੰਦਰਾਂ ਪੰਦਰਾਂ ਹਜ਼ਾਰ ਹੀ ਸੀ ਬਸ, ਇਦੋਂ ਕੋਈ ਜ਼ਿਆਦਾ ਨਹੀਂ, ਕੋਈ ਲੁੱਟ ਨਹੀਂ, ਕੋਈ ਆਪਾਂ ਐ ਨਹੀਂ ਕਹਿ ਸਕਦੇ। ਵੀਰ ਦਾ ਪਤਾ ਨਹੀਂ ਕਿਹੜਾ ਝੇਰਿਆਂ ਵਾਲੀ ਪਿੰਡ ਸੀ। ਸੋ ਆ ਇੱਥੇ ਹੋਇਆ ਸੱਜਣੋ ਬੀਟਲ ਦਾ ਸੌਦਾ, ਬੀਟਲ ਦਾ ਸੌਦਾ ਹੋਇਆ ਵੀਰ ਦਾ। ਇਹਦਾ ਸੌਦੇ ਦੀ ਆਪਾਂ ਅੱਡ ਵੀਡੀਓ ਪਾਵਾਂਗੇ, ਸੋ ਜਿਹਨੂੰ ਉਹ ਟਰਸਟ ਹੋਇਆ ਦੇਖ ਲਿਓ। ਆ ਆ ਵੀਰ ਪੈਸਾ ਗਿਣਾਈ ਜਾਂਦਾ। ਕਿੰਨੇ ਦਾ ਸੌਦਾ ਹੋਇਆ, ਕੀ ਗੱਲਬਾਤ ਹੋਈ, ਕਿਵੇਂ ਬੱਕਰੀ ਸੀ। ਆ ਬੱਕਰੀ ਚੈੱਕ ਕਰੋ ਯਾਰ, ਖਾਲੀ ਬੱਕਰੀ ਹੈ, ਦੋ ਚਾਰ ਦੰਦ ਹੈ ਤੇ ਬੱਕਰੀ ਬਹੁਤ ਸੋਹਣੀ ਸੀ, ਘਰੇ ਰੱਖੀ ਹੋਈ ਬੱਕਰੀ ਸੀ। ਜੇ ਕਿਸੇ ਵੀਰ ਭਰਾ ਨੂੰ ਇਹ ਬਾਹਰ ਨਹੀਂ ਚਾਰਨੀ, ਘਰੇ ਰੱਖਣੀ, ਉਹਨਾਂ ਖਾਤਰ ਬਹੁਤ ਸੋਹਣੀ ਸੀ। ਸੋ ਛੋਟਾ ਬਲੌਕ ਬਣਾਇਆ ਸੀ। ਆ ਮੰਡੀ ਦੇ ਪਰਲੀ ਸਾਈਡ ਸੀ, ਇੱਥੇ ਵੀ ਨਾਗ ਬਹੁਤ ਸੋਹਣੇ ਸੋਹਣੇ ਖੜੇ ਸੀ। ਆ ਬੱਕਰੀ ਚੈੱਕ ਕਰੋ ਯਾਰ, ਰੇਲ ਜਿੱਡੀ ਬੱਕਰੀ ਸੀ, ਪਰ ਇਹ ਫਰਾਕ ਸੀ ਸੱਜਣੋ। ਆ ਮੰਡੀ ਦੀ ਲੋਕੇਸ਼ਨ ਆ ਸੱਜਣੋ, ਜਦੋਂ ਆਪਾਂ ਉੱਥੋਂ ਤਖਤ ਸਾਹਿਬ ਨੂੰ ਮੁੜਦੇ ਆ, ਉਦੋਂ ਉਰਲੀ ਸਾਈਡ ਉਲਟ ਸਾਈਡ ਮੁੜਨਾ ਆਪਾਂ ਮੰਨ ਲਾ। ਇਹ ਰੋਡ ਦਾ ਮੈਨੂੰ ਨਾਂ ਨਹੀਂ ਪਤਾ ਯਾਰ, ਲੋਕੇਸ਼ਨ ਭਰ ਲਿਓ ਤੁਸੀਂ ਭਾਗੀ ਬਾਂਦਰ ਦੀ। ਤੇ ਉਸ ਤੋਂ ਬਾਅਦ ਇਹ ਮੰਡੀ ਜਮਾ ਰੋਡ ਦੇ ਉੱਤੇ ਲੱਗਦੀ ਆ, ਕੋਈ ਬਾਹਲਾ ਫਰਕ ਨਹੀਂ, ਡੀਐਸਪੀ ਫਾਰਮ ਤੋਂ ਗਾਹਾਂ ਸੱਜਣੋ। ਤੇ ਆਹ ਪੱਠ ਤਾਂ ਆਪਾਂ ਸੌਦਾ ਕਰ ਲਿਆ, ਪੱਠ ਲੈ ਲਈ ਆਪਾਂ ਸੱਜਣੋ ਚਾਰ ਹਜ਼ਾਰ ਦੀ, ਪਰਮਾਤਮਾ ਵਾਧਾ ਕਰੇ। ਸੋ ਮੇਰੇ ਮਿੱਤਰਾਂ ਨੂੰ ਲੈ ਕੇ ਆਪਾਂ ਪਹੁੰਚ ਗਏ ਆਪਦੇ ਘਰਾਂ ਕਿੰਨੀ ਨੂੰ। ਲਓ ਵੀ ਸੱਜਣੋ, ਆਪਾਂ ਆਪਦੇ ਘਰੇ ਆ ਗਏ, ਸੌਦਾ ਵਧੀਆ ਹੋ ਗਿਆ, ਜਾਨਵਰ ਵਧੀਆ ਦੇਖੇ। ਤੇ ਆ ਮੇਰੇ ਮਿੱਤਰ ਬੇਲੀਆਂ ਨਾਲ ਵਿਚਾਰੇ ਛੋਟੇ ਸ਼ਾਗਿਰਦ ਨੇ ਆਪਣੇ। ਸੋ ਆਪਾਂ ਇਹਨਾਂ ਨੂੰ ਚੰਗੇ ਰਾਹ ਹੀ ਲਾਉਣੇ ਆ, ਮਾੜੇ ਰਾਹ ਕੋਈ ਨਹੀਂ ਲਾਉਂਦਾ ਹੁੰਦਾ ਨਾ, ਨਹੀਂ ਲੋਕ ਤਾਂ ਮਾੜੇ ਸਲਾਹਾਂ ਦਿੰਦੇ ਰਹਿੰਦੇ ਆ, ਪਰ ਇਹ ਬੱਚੇ ਆਪਣਾ ਮੋਹ ਕਰਦੇ ਆ, ਆਪਣੇ ਨਾਲ ਆਏ ਤੇ ਆਪਾਂ ਘਰੇ ਲੈ ਆਏ ਬੱਕਰੀ ਨੂੰ। ਮਹਾਰਾਜ ਸੁੱਖ ਰੱਖੇ। ਤੇ ਆ ਬੱਕਰੀ ਦੇ ਜਿਵੇਂ ਕਹਿੰਦੇ ਹੁੰਦੇ ਆ ਲਿਆਏ ਤੋਂ ਆਪਾਂ ਫੇਰੀ ਪਾਉਣੇ ਹੁੰਦੇ ਆ, ਮਹਾਰਾਜ ਚਾਂਦੀ ਸੰਘਾ ਕੇ ਜਾਨਵਰ ਨੂੰ ਬਾੜਿਆ। ਜਾਨਵਰ ਯਾਰ ਚਾਹੇ ਚਾਰ ਦਾ ਚਾਹੇ ਚਾਰ ਲੱਖ ਦਾ, ਇੱਜ਼ਤ ਸਭ ਦੀ ਇੱਕੋ ਹੀ ਹੁੰਦੀ ਆ। ਸੋ ਪ੍ਰਮਾਤਮਾ ਵਾਧਾ ਕਰੇ। ਸੋ ਸੌਦੇ ਵਾਲੀ ਵੀਡੀਓ ਆਪਣੀ ਆ ਜਾਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।